ਪਾਕਿਸਤਾਨੀ ਅਤੰਕਵਾਦੀਆ ਵੱਲੋਂ ਕੀਤੇ ਜਾ ਰਹੇ ਹਮਲਿਆਂ ਦੇ ਖਿਲਾਫ ਅੱਜ ਜੂਥ ਸਿਟੀਜ਼ਨ ਕੌਂਸਲ ਵੱਲੋਂ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਵਿਖੇ ਪਾਕਿਸਤਾਨ ਦਾ ਪੁਤਲਾ ਫੁਕਿਆ ਗਿਆ। ਮਰਦਾਵਾਰ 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 ਭਾਰਤੀ ਸੈਨਾ ਜਿੰਦਾਬਾਦ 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 ਪਾਕਿਸਤਾਨ ਮਰਦਾਵਾਰ ਪਾਕਿਸਤਾਨ ਭਾਜੀ ਪਿਛਲੇ ਦਿਨੀ ਜਦੋਂ ਕੇਂਦਰ ਸਰਕਾਰ ਨੇ ਆਪਣੇ ਸ਼ਬਦ ਚੱਕੀਆ ਉਸ ਦਿਨ ਤੋਂ ਲੈ ਕੇ ਜੋ ਪਾਕਿਸਤਾਨ ਨੇ ਇੱਕ ਸਾਜ਼ਿਸ਼ ਦੇ ਤਹਿਤ ਜੰਮੂ ਕਸ਼ਮੀਰ ਵਿੱਚ ਲਗਾਤਾਰ ਅਤੰਕਵਾਦੀ ਹਮਲੇ ਕੀਤੇ ਆ ਤੀਰਥ ਯਾਤਰੀਆਂ ਤੇ ਹਮਲੇ ਕੀਤੇ ਆ ਜਿਨ੍ਹਾਂ ਵਿੱਚ 10 ਦੇ ਕਰੀਬ ਤੀਰਥ ਯਾਤਰੀਆਂ ਦੀ ਕੈਜੂਐਲਟੀ ਹੋਈਆਂ ਔਰ ਭਾਰਤੀ ਸੈਨਾ ਤੇ ਜੋ ਲਗਾਤਾਰ ਇੱਕ ਦੋ ਦਿਨ ਤੋਂ ਹਮਲੇ ਹੋ ਰਹੇ ਆ ਇਹ ਪਾਕਿਸਤਾਨ ਦਾ ਇੱਕ ਸੰਯੋਜਿਤ ਛੇੜਿਆੰਤਰ ਆ ਭਾਰਤ ਨੂੰ ਕਮਜ਼ੋਰ ਕਰਨ ਲਈ ਭਾਰਤ ਦੇ ਲੋਕਤੰਤਰ ਨੂੰ ਕਮਜ਼ੋਰ ਕਰਨ ਦੀ ਇਹ ਸਾਜ਼ਿਸ਼ਾ ਜਿਹਨੂੰ ਯੂ ਸਿਟੀਜ਼ਨ ਕੌਂਸਲ ਪੰਜਾਬ ਹਰ ਕਿਸ ਬਰਦਾਸ਼ਤ ਨਹੀਂ ਕਰੇਗੀ ਉਸ ਐਸੇ ਰੋਸ ਦੇ ਵਿਰੁੱਧ ਜੋ ਸ਼ਰਧਾਲੂਆਂ ਤੇ ਹਮਲੇ ਹੋਏ ਆ ਪਾਕਿਸਤਾਨ ਦੀ ਆਈਐਸਆਈ ਨੇ ਕਰਾਏ ਆ ਪਾਕਿਸਤਾਨ ਇੰਡੀਆ ਸੈਨਾ ਤੇ ਹਮਲੇ ਹੋ ਰਿਹਾ ਉਹਦੇ ਰੋਸ ਸਰੂਪ ਵਿੱਚ ਅੱਜ ਯੂ ਸਿਟੀਜ਼ਨ ਕੌਂਸਲ ਪੰਜਾਬ ਨੇ ਆਪਣੇ ਤੰਕਵਾਦ ਦਾ ਪਾਕਿਸਤਾਨ ਦਾ ਪੁਤਲਾ ਹੁਕਨ ਜਾ ਰਹੇ ਆ ਅਸੀਂ ਜੀ ਬੀਤੇ ਦਿਨ ਵੀ ਕਮਿਟੀ ਕੈਂਪ ਤੇ ਹੈਗੋ ਇਹ ਤੇ 6 ਜਵਾਨ ਜਖਮੀ ਹੋ ਗਏ ਤੇ ਚੀਜ਼ ਹੋ ਗਈ ਮੈਂ ਭਾਜੀ ਪਹਿਲਾਂ ਹੀ ਕਿਹਾ ਜੋ ਤੀਰਥ ਯਾਤਰੀਆਂ ਤੇ ਦੇ ਭਾਰਤੀ ਸੈਨਾ ਤੇ ਜੋ ਹਮਲੇ ਹੋ ਰਹੇ ਆ ਪਾਕਿਸਤਾਨ ਦੀ ਆਈਐਸਆਈ ਕਰਵਾ ਰਹੀ ਆ ਅਸੀਂ ਸਖਦ ਨਕਦੀ ਕਰਦੇ ਆਂ ਔਰ ਹਿੰਦੁਸਤਾਨ ਦੀ ਜਨਤਾ ਕਿਸੇ ਹਾਲਤ ਵਿੱਚ ਵੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ ਕਿਤੇ ਕਿਤੇ ਖੂਫੀਆ ਜਿਹੜੀ ਇਹਨਾਂ ਦੀ ਏਜੰਸੀ ਫੇਲ ਹੋ ਰਹੀ ਹੈ ਤੇ ਪਾਕਿਸਤਾਨ ਦੇ ਲੋਕ ਜੋ ਉਧਰ ਵਾਲੇ ਹਮਲੇ ਆ ਕੇ ਹਮਲੇ ਕਰ ਰਹੇ ਨੇ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ ਇੱਥੇ ਹਰ ਬੰਦੇ ਨੂੰ ਇੱਜ਼ਤਮਾਨ ਦੀ ਨਿਗਾ ਚ ਦੇਖਿਆ ਜਾਂਦਾ ਆ ਔਰ ਇਸੇ ਕੜੀ ਦੇ ਵਿੱਚ ਕੁਝ ਸ਼ਰਾਰਤੀ ਤੱਤਰ ਪਾਕਿਸਤਾਨ ਤੋਂ ਅੰਦਰ ਐਂਟਰ ਹੋ ਕੇ ਸਾਡੇ ਹਿੰਦੁਸਤਾਨੀਆਂ ਦੇ ਸਾਡੇ ਭਰਾਵਾਂ ਦੇ ਵਿੱਚ ਰਹਿ ਕੇ ਇਹ ਛੜਿਆੰਤਾ ਰਜਦੇ ਆ ਜਿੰਨੂੰ ਭਾਰਤੀ ਸਰਕਾਰ ਭਾਰਤੀ ਸੈਨਾ ਬੜੀ ਤੇਜ਼ੀ ਨਾਲ ਕੁਚਲਣ ਜਾ ਰਹੀ ਆ ਔਰ ਤੇਜ਼ੀ ਨਾਲ ਇਹਨਾਂ ਦੇ ਕੁਚਲਣ ਹੋਣ ਦੇ ਕਾਰਨ ਹੀ ਆਪਣੇ ਰੋਸ ਸਰੂਪ ਵਿੱਚ ਇਹ ਅੰਤਿਮ ਸਾਹ ਲੈ ਰਿਹਾ ਆਪਣਾ ਤੰਗਵਾੜ ਬਹੁਤ ਮਾੜੀ ਗੱਲ ਹੈ ਜੀ ਇਹ ਜਿਹੜਾ ਸਾਡਾ ਜਸ ਦਿਨ ਤੀਸਰੀ ਸ਼ਬਦ ਸਮਾਰੋਹ ਦੇ ਮੋਦੀ ਜੀ ਦੇ ਦਿਨ ਦੇ ਉੱਪਰ ਇਹਨਾਂ ਨੇ ਸ਼ਰਧਾਲੂਆਂ ਤੇ ਅਟੈਕ ਕੀਤਾ ਅਤਵਾਦੀਆਂ ਨੇ ਉਹਦੀ ਅਸੀਂ ਨਿਖੇਧੀ ਕਰਦੇ ਆ ਯੂਥ ਸਿਟੀਜ਼ਨ ਕਾਉਂਸਲ ਪੰਜਾਬ ਵੱਲੋਂ ਤੇ ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਆ ਕਿ ਇਹ ਸੱਤਵਾਦੀਆਂ ਜੋ ਵੀ ਸੂ ਨਿਯੋਜਿਤ ਛੜਜੰਤਰ ਹੋ ਰਹੇ ਆ ਇਹਨਾਂ ਨੂੰ ਜਲਦੀ ਤੋਂ ਜਲਦੀ ਕੁਚਲਣ ਔਰ ਅਤੰਕਵਾਦ ਤੋਂ ਜਿਹੜੀ ਨਾਰਮਲ ਜਨਤਾ ਹੈਗੀ ਆ ਸਾਡੀ ਆਮ ਆਬਾਦ ਹੈਗੀ ਉਹਨੂੰ ਨਜਾਦ ਦਿਵਾਨ ਇਦੇ ਵਿੱਚ ਪਾਕਿਸਤਾਨ ਦੀ ਜਿਹੜੀ ISI ਏਜੰਸੀਆਂ ਹੈਗੀਆਂ ਜਾਂ ਹੋਰ ਵੀ ਕੋਈ ਲੋਕਲ ਉਹਨਾਂ ਦੇ ਜਿਹੜੇ ਕੰਟੈਕਟਸ ਹੈਗੇ ਉਹ ਸ਼ਾਮਿਲ ਆ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਤੇ ਅਤੰਕਵਾਦ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ ਸਾਡੀ ਇਹੀ ਮੰਗ ਹੈ